Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕੁਦਰਤੀ ਐਂਟੀਬਾਇਓਟਿਕ ਅਤੇ ਸਿਹਤ ਪੱਖੋਂ ਬੇਹੱਦ ਲਾਭਦਾਇਕ ਹੋਣ ਕਾਰਨ ਸ਼ਹਿਦ ਦੀ ਦੇਸ਼ਾਂ ਵਿਦੇਸ਼ਾਂ ਵਿੱਚ ਕਾਫੀ ਡਿਮਾਂਡ ਹੈ, ਪਰ ਸਰਕਾਰ ਵੱਲੋਂ ਸ਼ਹਿਦ ਉਤਪਾਦਕਾਂ ਪ੍ਰਤੀ ਵਧੇਰੇ ਉਤਸ਼ਾਹ ਨਾ ਦਿਖਾਉਣ ਕਾਰਨ ਮੱਖੀ ਪਾਲਕ ਇਹ ਧੰਦਾ ਛੱਡਦੇ ਜਾ ਰਹੇ। ਸਰਕਾਰ ਵੱਲੋਂ ਉਤਪਾਦਕਾਂ ਨੂੰ ਧੰਦਾ ਸ਼ੁਰੂ ਕਰਨ ਲਈ ਸਬਸਿਡੀ ਤਾਂ ਦਿੱਤੀ ਜਾਂਦੀ ਹੈ, ਪਰ ਮੱਖੀਆਂ ਦੀ ਖਰੀਦ ਅਤੇ ਹੋਰ ਸਮਾਨ ਦੀ ਖਰੀਦ ਤੇ ਅਠਾਰਾਂ ਪ੍ਰਤੀਸ਼ਤ ਜੀਐਸਟੀ ਵੀ ਲਗਾਈ ਜਾਂਦੀ ਹੈ। ਇਸ ਦੇ ਨਾਲ ਹੀ ਸਭ ਤੋਂ ਵੱਡਾ ਤੱਥ ਇਹ ਹੈ ਕਿ ਸ਼ਹਿਦ ਦੀ ਪੂਰੀ ਕੀਮਤ ਨਹੀਂ ਮਿਲਦੀ, ਕਿਉਂਕਿ ਸਰਕਾਰੀ ਤੌਰ ਤੇ ਇਸ ਦੀ ਖਰੀਦ ਨਹੀਂ ਕੀਤੀ ਜਾਂਦੀ। ਸ਼ਹਿਦ ਉਤਪਾਦਕਾਂ ਅਨੁਸਾਰ ਹੋਲਸੇਲ ਵਿੱਚ ਸ਼ਹਿਦ ਪੈਂਹਠ ਤੋਂ ਇੱਕ ਸੌ ਰੁਪਏ ਕਿਲੋ ਦੇ ਵਿੱਚ ਵਿਕਦਾ ਹੈ। ਕੰਪਨੀਆਂ ਇਸ ਤੋਂ ਦਸ ਦਸ ਗੁਣਾ ਮੁਨਾਫਾ ਕਮਾਉਂਦੀਆਂ ਹਨ, ਪਰ ਸ਼ਹਿਦ ਉਤਪਾਦਕ ਰੁਲਦਾ ਜਾ ਰਿਹਾ ਹੈ। ਜੇਕਰ ਉਤਪਾਦਨ ਦੀ ਗੱਲ ਕਰੀਏ ਤਾਂ ਜਿੰਨਾ ਉਤਪਾਦਨ ਭਾਰਤ ਵਿੱਚ ਸੀ ਸ਼ਹਿਦ ਦਾ ਹੁੰਦਾ ਹੈ, ਉਸ ਦੇ ਵਪਾਰ ਨੂੰ ਜੇਕਰ ਸਰਕਾਰ ਪ੍ਰਫੁੱਲਤ ਕਰੇ ਤਾਂ ਅੰਤਰਰਾਸ਼ਟਰੀ ਪੱਧਰ ਤੇ ਐਕਸਪੋਰਟ ਕਰਕੇ ਵਧੇਰਾ ਮੁਨਾਫਾ ਸਰਕਾਰ ਕਮਾ ਸਕਦੀ ਹੈ। ਸ਼ਹਿਦ ਦੀ ਸਰਕਾਰੀ ਤੌਰ ਤੇ ਖਰੀਦ ਸ਼ੁਰੂ ਹੋ ਜਾਵੇ ਤਾਂ ਉਤਪਾਦਕਾਂ ਦੇ ਹਾਲਾਤ ਵੀ ਕਾਫੀ ਸੁਧਰ ਸਕਦੇ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਰ, ਸ਼ਹਿਦ ਕੱਢਦੇ ਅਸੀਂ ਪ੍ਰੈਸ਼ਰ ਨਾਲ ਹਵਾ ਦੇ।
ਹੂੰ।
ਮਸ਼ੀਨਾਂ ਹੁੰਦੀਆਂ ਸਾਡੇ ਕੋਲ ਟੀਨ ਦੀਆਂ, ਮਤਲਬ ਕਿ ਬਹੁਤ ਵਧੀਆ ਐਡੇ ਐਡੇ ਚੌੜੀਆਂ ਹੁੰਦੀਆਂ। ਹੁਣ ਇੱਥੇ ਹੈ ਨਹੀਂ, ਦੂਜੀ ਫਾਰਮ 'ਚ ਸ਼ਹਿਦ ਕੱਢਣ ਦੇ ਸੀ ਤੇ ਉੱਧਰ ਹੀ ਪਈ ਦੀਆਂ।
ਹੂੰ।
ਤੇ ਅਸੀਂ ਪ੍ਰੈਸ਼ਰ ਨਾਲ ਸ਼ਹਿਦ ਕੱਢਿਆ ਜਾਂਦਾ ਹੈ, ਹਵਾ ਦੇ ਪ੍ਰੈਸ਼ਰ ਨਾਲ ਉਹਨੂੰ ਘੁਮਾਇਆ ਜਾਂਦਾ ਤੇ ਉਹ ਘੁਮਾਉਣ ਨਾਲ ਹੀ ਉਹਦਾ ਸ਼ਹਿਦ ਨਿਕਲਿਆ ਜਾਂਦਾ, ਜੋ ਕਿ ਆਂਡਾ ਬੱਚਾ ਬਿਲਕੁਲ ਸੇਫ ਰਹਿ ਜਾਂਦਾ।
ਹੂੰ।
ਸ਼ਹਿਦ ਸਾਡਾ ਜਿਹੜਾ ਮਸ਼ੀਨ ਤੇ ਆ ਜਾਂਦਾ।
ਪਿਓਰ ਹੁੰਦਾ?
ਪਿਓਰ, ਬਿਲਕੁਲ ਜੀ, ਸੌ ਪਰਸੈਂਟ ਪਿਓਰ।
ਹੱਥ ਦੇ ਸ਼ਹਿਦ ਚ ਤੇ ਇਹਦੇ ਚ ਕੀ ਫਰਕ ਹੁੰਦਾ?
ਹੱਥ ਦੇ ਸ਼ਹਿਦ ਦੇ ਵਿੱਚ ਜੀ, ਜਦੋਂ ਅਸੀਂ ਕੱਟਦੇ ਹਾਂ ਉਹਨੂੰ, ਮੈਂ ਦੇਖਿਆ ਕਈ ਵਾਰੀ ਤੇ ਉਹ ਵਿੱਚ ਆਂਡਾ ਵੀ ਵਿੱਚ ਹੀ, ਸਾਰਾ ਕੁਝ ਵਿੱਚ ਹੀ ਪੀਸਿਆ ਜਾਂਦਾ ਉਹਦੇ ਵਿੱਚ ਹੀ।
ਹੂੰ।
ਬੱਚਾ, ਲਾਰਵਾ, ਮਤਲਬ ਕਿ ਜਿਹੜੀ ਸੁੰਡੀ ਹੁੰਦੀ ਉਹ ਵੀ ਵਿੱਚੇ ਪਿੱਛੇ, ਉਹਦਾ ਜਿਹੜਾ ਰਸ ਉਹ ਸ਼ਹਿਦ ਦੇ ਵਿੱਚ ਆ ਜਾਂਦਾ।
ਹੂੰ।
ਸਾਡੇ ਵਾਲੇ ਦੇ ਵਿੱਚ ਇਹ ਚੀਜ਼ ਨਹੀਂ ਹੈ ਜੀ। ਸਾਡੇ ਵਾਲਾ ਸ਼ਹਿਦ ਜਿਹੜਾ ਜਿਹਨੂੰ ਮੰਨ ਕੇ ਚੱਲੀ ਵੀ ਬਹੁਤ ਹੀ ਜ਼ਿਆਦਾ ਵਧੀਆ, ਔਰ ਇਹੀ ਸ਼ਹਿਦ ਜਿਹੜਾ ਆਲ ਵਰਲਡ ਦੇ ਵਿੱਚ ਜਾਂਦਾ, ਜਿਹੜਾ ਦੂਜਾ ਸ਼ਹਿਦ ਉਹ ਉਹ ਲੋਕਲ ਲੋਕੀ ਹੀ ਖਾਂਦੇ, ਬ- ਬਾਹਰ ਨਹੀਂ ਜਾਂਦਾ ਉਹ। ਜੀ ਸਾਡਾ ਗਰੁੱਪ ਹੈ ਜਿਹੜਾ ਇਸ ਵੇਲੇ ਕੋਈ ਪੰਜ ਕੁ ਡੱਬਾ ਹੈਗਾ ਸਾਡੇ ਕੋਲ।
ਪੰਜ ਸੌ?
ਹਾਂਜੀ।
ਹੂੰ।
ਤਿੰਨ ਜਣੇ ਅਸੀਂ, ਤਿੰਨ ਚਾਰ ਜਣੇ ਅਸੀਂ ਆਪੋ ਵਿੱਚ ਰਲ ਕੇ ਕਰਨ ਦੇ ਆ।
ਕਿੰਨਾ ਕੁ ਉਤਪਾਦਨ ਕਰਦੇ ਹੋ ਸ਼ਹਿਦ ਦਾ?
ਉਤਪਾਦਨ ਜੀ ਇਹ ਕਦੀ ਨੋਟ ਨਹੀਂ ਕੀਤਾ, ਪਰ ਲੇਕਿਨ ਠੀਕ ਠਾਕ ਕਰ ਜੰਨੇ ਆ। ਮਾਰਕੀਟਿੰਗ ਤੋਂ ਮਾਰ ਖਾਂਦੇ ਆ ਜੀ, ਬਸ ਇਹੀ ਹੈ ਜੀ।
ਸਰਕਾਰ
ਬਿਲਕੁਲ ਨਹੀਂ ਹੈਗਾ ਜੀ। ਜ਼ਿੰਦਗੀ 'ਚ ਇੱਕ ਵਾਰੀ ਮਿਲਦੀ ਆ। ਸਾਡਾ ਕੰਮ ਇਦਾਂ ਦਾ, ਅਸੀਂ ਰਾਜਸਥਾਨ ਜਾਣਾ ਚਾਰ ਸਵਾ ਚਾਰ ਸੌ ਕਿਲੋਮੀਟਰ, ਸਾਢੇ ਚਾਰ ਸੌ ਕਿਲੋਮੀਟਰ, ਕਿਤੇ ਐਕਸੀਡੈਂਟ ਹੋ ਗਿਆ, ਕਿਤੇ ਕੁਝ ਹੋ ਗਿਆ, ਤੇ ਉਹ ਸਾਨੂੰ ਜੇ ਮੰਨ ਲਓ ਪੰਜ ਸਾਲ ਬਾਅਦ ਮੱਖੀ ਮਰ ਗਈ ਹੈ, ਬੰਦਿਆਂ ਦਾ ਵੀ ਕਈ ਵਾਰੀ ਨੁਕਸਾਨ ਹੋ ਜਾਂਦਾ, ਉਹਨਾਂ ਤੇ ਵੀ ਕੋਈ ਗਵਰਨਮੈਂਟ ਵੱਲੋਂ ਕੋਈ ਨਹੀਂ ਹੈਗਾ, ਤੇ ਮੱਖੀ ਮਰ ਜੇ ਉਹਦੇ ਵੱਲੋਂ ਵੀ ਕੋਈ ਨੁ- ਹੈ ਨਹੀਂ ਗਾ ਕੋਈ।
ਹੂੰ। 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 ਰਾਹ
ਕੁਛ ਮੰਨ ਲਓ ਦੀਨਾ ਨਗਰੋਂ ਮਿਲ ਗਿਆ, ਕੁਛ ਗੁਰਦਾਸਪੁਰੋਂ ਮਿਲ ਗਿਆ, ਕੁਛ ਇਦਾਂ ਆ ਜੀ ਬਸ। ਕਾਰਨ ਜੀ ਇਹੀ ਹੈ, ਤੁਹਾਨੂੰ ਦੱਸਿਆ ਵੀ ਮੰਨ ਲਓ ਵੀ ਹੁਣੇ ਤ- ਅਸੀਂ ਗੰਗਾਨਗਰ ਰਾਜਸਥਾਨ ਤੋਂ ਆਏ ਆ ਮੱਖੀ ਲੈ ਕੇ ਸਾਰੀ, ਜਿੰਨੇ ਵੀ ਅਸੀਂ ਬੀਕੀਪਰ ਹੈਗੇ ਆ।
ਹੂੰ ਹੂੰ
ਸ਼ਹਿਦ ਅਸੀਂ ਉਹਨਾਂ ਨੂੰ ਦਿੱਤਾ ਜੀ, ਕੋਈ ਇੱਕ ਇੱਕ ਬੰਦੇ ਨੇ ਕੋਈ ਢਾਈ ਲੱਖ ਦਾ, ਕਿੰਨੇ ਤਿੰਨ ਲੱਖ ਦਾ, ਕਿੰਨੇ ਚਾਰ ਲੱਖ ਦਾ, ਕਿੰਨੇ ਪੰਜ ਲੱਖ ਦਾ।
ਹੂੰ।
ਸਾਨੂੰ ਤੀਹ ਤੀਹ ਹਜ਼ਾਰ ਰੁਪਏ ਦੇ ਕੇ ਤੇ ਉਹਨਾਂ ਤੋਰਤਾ ਵੀ ਲੋ ਜੀ, ਕੋਈ ਰੇਟ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੁਸੀਂ ਇਹ ਫੜੋ ਤੀਹ ਤੀਹ ਹਜ਼ਾਰ ਰੁਪਏ ਤੇ ਜਾਓ।
ਹੂੰ।
ਉੱਥੇ ਪ- ਪੰਜ ਪੰਜ ਛੇ ਛੇ ਮਹੀਨੇ ਰਹਿ ਕੇ ਆਏ ਜੀ। ਉੱਥੇ ਅਸੀਂ ਰੋਟੀ ਵੀ ਖਾਣੀ ਹੈ, ਮੋਟਰਸਾਈਕਲ ਵੀ ਚਲਾਉਣਾ ਹੈ, ਸ਼ਹਿਦ ਵੀ ਕੱਢਣਾ, ਲੇਬਰਾਂ ਵੀ ਲੱਗਣੀਆਂ, ਲੇਕਿਨ ਹਮ-
ਮਤਲਬ
ਖਰੀਦ ਖਰੀਦ ਭਾਵੇਂ ਪ੍ਰਾਈਵੇਟ ਤੌਰ ਤੇ ਹੋਏ ਸਰ, ਮਤਲਬ ਕਿ ਗੌਰਮੈਂਟ ਦੇ ਧਿਆਨ ਦੇ ਵਿੱਚ ਹੋਏ ਵੀ ਬੀ ਕੀਪਰ ਨੂੰ ਕਿੱਦਾਂ ਬਚਾਉਣਾ ਹੈ।
ਹੂੰ
ਇੰਨਾ ਵੱਡਾ ਇੱਕ ਬਿਜ਼ਨਸ ਮਤਲਬ ਕਿ ਐਕਸਪੋਰਟ ਹੈ ਸਾਡੇ ਦੇਸ਼ ਦਾ, ਲੇਕਿਨ ਇਹ- ਇਹਦੇ ਤੇ ਧਿਆਨ ਹੀ ਕਿਸੇ ਨੇ ਹੈ ਨਹੀਂ ਆਇਆ ਜੀ।
ਹੂੰ
ਸਰਕਾਰੀ ਹੋ ਜੇ ਜਾਂ ਸਰਕਾਰ ਇਸ ਇਹਨਾਂ ਤੇ ਕੋਈ ਧਿਆਨ ਰੱਖੇ।
ਹੂੰ
ਫਿਰ ਹੈ। ਅ- ਇੰਡੀਆ ਸ਼ਹਿਦ ਦੇ ਵਿੱਚ ਬਹੁਤ ਹੀ ਵੱਡਾ ਐਕਸਪੋਰਟਰ ਹੈ।
ਹੂੰ
ਘੱਟੋ ਘੱਟ ਤੇਤੀ ਚੌਂਤੀ ਦੇਸ਼ਾਂ ਨੂੰ ਅ, ਸ਼ਹਿਦ ਐਕਸਪੋਰਟ ਕਰਦਾ ਪਿਆ।
ਹੂੰ
ਤੁਸੀਂ ਇਹ ਮੰਨ ਕੇ ਚਲੋ ਤੇਤੀ ਚੌਂਤੀ ਦੇਸ਼ਾਂ ਨੂੰ ਐਕਸਪੋਰਟ ਹੋ ਰਿਹਾ ਸ਼ਹਿਦ, ਤਾਂ ਕਿੰਨਾ ਕੁ ਛੋਟਾ ਹੋਏਗਾ ਪ੍ਰੋਜੈਕਟ ਮਤਲਬ ਕਿ ਇਹਨਾਂ ਦਾ।
ਹੂੰ ਹੂੰ। ਲੇਕਿਨ ਲਗਾ
ਕੋਈ ਛੱਡ ਚੁੱਕੇ ਆ, ਕੋਈ ਛੱਡੀ ਜਾਣ ਡੇ ਜੀ। ਆਪਣਾ ਜਦ ਘਰ ਨਹੀਂ ਚੱਲਦਾ ਉਹਨਾਂ ਤੇ ਵੀ।
ਸ਼ਹਿਦ ਦੀ ਪੂਰੀ ਕੀਮਤ ਨਹੀਂ ਮਿਲਦੀ ਜਾਂ ਸਰਕਾਰ ਦੀਆਂ ਪਾਲਿਸੀ ਹੈ?
ਬਿਲਕੁਲ ਨਹੀਂ ਜੀ, ਪੂਰੀ ਕੀਮਤ ਬਿਲਕੁਲ ਹੀ ਨਹੀਂ ਜੀ।
ਸਰਕਾਰ ਨੂੰ ਪਾਲਿਸੀ ਬਣਾਉਣੀ ਚਾਹੀਦੀ ਹੈ।
ਬਣਾਉਣੀ ਚਾਹੀਦੀ ਹੈ। ਸਾਡੇ ਤੇ ਅਸੀਂ ਸੌ ਪਰਸੈਂਟ ਪਿਆ ਪਿਓਰ ਸ਼ਹਿਦ ਦੇਣਾ, ਅੱਗੇ ਫੈਕਟਰੀ ਵਾਲੇ ਪਤਾ ਨਹੀਂ ਕਿ ਕਿੱਥੋਂ ਇੰਨਾ ਸ਼ਹਿਦ ਲੈ ਕੇ ਤੇ ਐਕਸਪੋਰਟ ਕਰ ਦਿੰਦੇ ਆ।
ਕੀ ਲੱਗਦਾ ਕਿ ਕਿੰਨੀ ਕੁ ਮਿਲਾਵਟ ਹੁੰਦੀ ਹੈ ਸ਼ਹਿਦ 'ਚ?
ਪਚੱਤਰ ਪਰਸੈਂਟ ਜੀ।
ਪਚੱਤਰ ਪਰਸੈਂਟ ਮਿਲਾਵਟ, ਮਤਲਬ ਇੱਕ ਹਿੱਸਾ ਸ਼ਹਿਦ ਹੁੰਦਾ, ਤਿੰਨ ਹਿੱਸੇ।
ਹਾਂ ਹਾਂ ਜੀ, ਤਿੰਨ ਹਿੱਸੇ ਮਿਲਾਵਟ ਤੇ ਜੀ। ਬਿਲਕੁਲ ਜੀ।
ਸ਼ਹਿਦ ਉਤਪਾਦਕ ਵੀ ਖੁਸ਼ ਹੋ ਜਾਏਗਾ।
ਆਹੀਂ ਸਾਡੀ ਬੇਨਤੀ ਹੈ ਜੀ, ਐਫ ਐਸ ਐਸ ਆਈ ਆਪਣੇ ਪੈਰਾਮੀਟਰ ਵਧਾਏ।
ਹੂੰ
ਮਤਲਬ ਕਿ ਜੇ ਹਲੇ ਪੰਜ ਹਜ਼ਾਰ ਕੀਤੇ ਆ ਤਾਂ ਇਹ ਉਹ ਕਮ ਸੇ ਕਮ ਵੀਹ ਵੀਹ ਹਜ਼ਾਰ ਤੇ ਕਰੇ ਪੈਰਾਮੀਟਰ ਉਹਦੇ, ਜਿਹੜੇ ਇਹਦੇ ਇਹਦੇ ਗੁਣ ਹੁੰਦੇ ਆ ਉਹਨਾਂ ਦਾ।
ਹੂੰ ਹੂੰ ਹਾਂ ਹਾਂ ਮਾਪਨ ਦਾ ਮਾਪਨ ਦਾ।
ਹਾਂ ਜੀ, ਤੇ ਉਹ ਆਪਣੇ ਆਪ ਹੀ ਸਹੀ ਹੋ ਜਾਏਗਾ। ਹੁਣ ਪੰਜ ਹਜ਼ਾਰ ਦੇ ਵਿੱਚ ਅਹ, ਮੰਨ ਕੇ ਚੱਲੋ ਵੀ ਪੰਜ ਹਜ਼ਾਰ ਦੇ ਵਿੱਚ ਜਿਹੜੇ ਪ-
ਗੁਣਵੱਤਾ ਦਾ ਪੈਰਾਮੀਟਰ।
ਹਾਂ, ਉਹ ਆ ਹੀ ਜਾਣੀ ਇਹਦੇ ਵਿੱਚ ਪੱਚੀ ਪਚੱਤਰ ਪਰਸੈਂਟ ਡੁਪਲੀਕੇਟ ਹੋਣ ਦੇ ਬਾਵਜੂਦ ਵੀ।
ਹੂੰ ਹੂੰ
ਇਸ ਕਰਕੇ ਜੋ ਬਹੁਤ ਹੀ ਜਿੰਨਾ ਕਹਿ ਦਈਏ ਵੀ ਸ਼ਹਿਦ ਦੇ ਵਿੱਚ ਗਲਤ ਹੋ ਰਿਹਾ, ਉਹ ਹੋ ਰਿਹਾ।
ਮਤਲਬ ਸ਼ਹਿਦ ਅ, ਕੰਪਨੀਆਂ ਕੰਪਨੀਆਂ ਕਮਾ ਕੰਪਨੀਆਂ।
ਬੀ ਕੀਪਰ ਨੂੰ ਕੁਛ ਨਹੀਂ ਮਿਲ ਰਿਹਾ, ਜੋ ਲੈ ਰਹੇ ਆ ਕੰਪਨੀਆਂ ਲੈ ਰਹੀਆਂ ਜੀ, ਕੁੱਲ ਮਿਲਾ ਕੇ ਜੀ।
ਕੀ ਅਪੀਲ ਕਰਦੇ ਹੋ, ਕੀ ਹੋਣਾ ਚਾਹੀਦਾ ਸਰਕਾਰ ਨੂੰ?
ਬੇਨਤੀ ਹੈ ਜੀ ਬਸ ਗੌਰਮੈਂਟ ਅੱਗੇ, ਸੈਂਟਰ ਗੌਰਮੈਂਟ ਅੱਗੇ, ਸਟੇਟ ਗੌਰਮੈਂਟ ਅੱਗੇ ਬੇਨਤੀ ਹੈ ਜੀ, ਬਸ ਇਹਨਾਂ ਤੇ ਧਿਆਨ ਕਰੇ, ਬਸ ਬਚਾਓ ਇਹਨਾਂ ਨੂੰ, ਕਿਸੇ ਵੀ ਤਰੀਕੇ ਨਾਲ ਬਚਾਓ।
ਧਿਆਨ ਦੇਣ।